ਸਮਾਣਾ ਦੇ ਨੇੜੇ ਪਿੰਡ ਨਮਾਦਾ ਵਿਖੇ ਗੁੱਗਾ ਮਾੜੀ ਦਾ ਮੇਲਾ, ਜੋ ਕਿ ਨਮਾਦਾ ਦਾ ਮੇਲਾ ਪੂਰੇ ਹੀ ਪੰਜਾਬ ਦੇ ਵਿੱਚ ਮਸ਼ਹੂਰ ਹੈ। ਇਸ ਮੇਲੇ ਦਾ ਅੱਜ ਸ਼ੁਰੂਆਤ ਹੋਈ। ਚੌਦਾਂ, ਪੰਦਰਾਂ ਅਤੇ ਸੋਲਾਂ ਤਿੰਨ ਦਿਨਾਂ ਦਾ ਮੇਲਾ ਜੋ ਅੱਜ ਸ਼ੁਰੂ ਹੋ ਚੁੱਕਿਆ ਹੈ। ਇਸ ਮੇਲੇ ਦੌਰਾਨ ਵੱਡੀ ਸੰਖਿਆ ਦੇ ਵਿੱਚ ਸ਼ਰਧਾਲੂਆਂ ਵੱਲੋਂ ਮੱਥਾ ਟੇਕਿਆ ਗਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਮੇਲੇ ਦੇ ਵਿੱਚ ਸਵਰਗੀ ਸ੍ਰੀ ਸੰਤ ਰਾਮ ਸਿੰਗਲਾ ਦੇ ਪਰਿਵਾਰ ਬਜਿੰਦਰ ਸਿੰਗਲਾ ਜੀ ਵੱਲੋਂ ਮੁਫਤ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਵੱਖ-ਵੱਖ ਡਾਕਟਰਾਂ ਦੀਆਂ ਟੀਮਾਂ ਵੱਲੋਂ ਪਹੁੰਚ ਕੇ ਇੱਥੇ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ ਤੇ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ ਨੇ। ਦੇਖ ਸਕਦੇ ਹੋ ਡਾਕਟਰਾਂ ਦੀਆਂ ਟੀਮਾਂ ਜੋ ਕਿ ਹਰ ਸਾਲ ਨਮਾਦਾ ਦੇ ਮੇਲੇ ਦੇ ਵਿੱਚ ਪਹੁੰਚਦੀਆਂ ਨੇ। ਬਜਿੰਦਰ ਸਿੰਗਲਾ ਜੀ ਵੱਲੋਂ ਇਹ ਹਰ ਸਾਲ ਮੇਲੇ ਦੇ ਦੌਰਾਨ ਇਹ ਕੈਂਪ ਲਗਾਇਆ ਜਾਂਦਾ ਹੈ। ਇਸ ਵਾਰ ਫੇਰ ਕੈਂਪ ਲਗਾਇਆ ਗਿਆ ਹੈ ਤੇ ਜਿਹੜੇ ਨੇੜੇ ਤੇੜੇ ਦੇ ਜਿੰਨੇ ਵੀ ਪਿੰਡਾਂ ਦੇ ਮਰੀਜ਼ ਨੇ, ਉਹ ਇੱਥੇ ਆਪਣਾ ਚੈੱਕਅਪ ਕਰਾ ਕੇ ਇਸ ਕੈਂਪ ਦਾ ਲਾਭ ਲੈਂਦੇ ਨੇ। ਚੌਦਾਂ ਤੋਂ ਲੈ ਕੇ ਸੋਲਾਂ ਤੱਕਰ ਇਹ ਕੈਂਪ ਚੱਲਣਾ ਹੈ ਤੇ ਮੇਲਾ ਵੀ ਚੌਦਾਂ ਤੋਂ ਲੈ ਕੇ ਸੋਲਾਂ ਸਤੰਬਰ ਤੱਕ ਚੱਲਣਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਦੀਆਂ ਕੁਝ ਝਲਕੀਆਂ।
ਪਹਿਲਾਂ ਜ਼ਿਆਦਾ ਸਾਫ ਸੀ, ਜ਼ਿਆਦਾ ਸਾਫ, ਪਹਿਲਾਂ ਜ਼ਿਆਦਾ ਸਾਫ। ਆਹ ਕਲੀਅਰ ਹੈ, ਠੀਕ ਹੈ। ਪਹਿਲਾਂ ਲਾਉਂਦੇ ਆ ਜਿਹੜੀ ਦੀਆਂ ਨੇ।
ਹੋਣਾ ਚਾਹੀਦਾ।
ਤੇ ਗਰਮ
ਟੋਪ ਮੇਰੇ ਟੋਪ ਦੇ ਦੇ ਕੋਈ ਦੇ।
ਨਹੀਂ, ਮੈਂ ਉਹਨੂੰ ਭੇਜ ਦੇਣਾ, ਨਹੀਂ ਫੋਨ ਕਰੇਗਾ ਨਾ।
मेला नवादा का गुग्गा माड़ी का शुरुआत हुई है, क्या कहोगे इस?
ਹਰ ਸਾਲ ਮੈਂ ਤਾਂ ਆਪਣੇ ਬਚਪਨ ਤੋਂ ਦੇਖਿਆ ਹੈ, ਇਸ ਸਥਾਨ ਦੀ ਮਰਿਆਦਾ ਨੂੰ, ਇਸ ਦੇ ਨਾਲ ਲੋਕਾਂ ਦੀ ਜੁੜੀ ਹੋਈ ਆਸਥਾ ਨੂੰ, ਲੋਕਾਂ ਦਾ ਉਰੇ ਜੋ ਰੁਝਾਨ ਹੈ ਗੁੱਗਾ ਮਾੜੀ ਦੇ ਆ ਕੇ ਬਾਬੇ ਦਾ ਆਸ਼ੀਰਵਾਦ ਲੈਣ ਦਾ, ਮਿੱਟੀ ਕੱਢਣ ਦਾ ਆਪਣੇ ਪੁਰਖਾਂ ਦੇ ਯਾਦ ਦੇ ਵਿੱਚ, ਔਰ ਇਸ ਦੇ ਨਾਲ ਨਾਲ ਜੋ ਉਰੇ ਮੇਲਾ ਭਰਦਾ ਹੈ, ਲਗਾਤਾਰ ਵੱਖ-ਵੱਖ ਸੂਬਿਆਂ ਤੋਂ ਲੋਕ ਆ ਕੇ ਆਪਣੀਆਂ ਦੁਕਾਨਾਂ ਉਰੇ ਮੁੱਲ ਲੈਂਦੇ ਹੈ, ਮੇਲਾ ਭਰਦਾ ਹੈ ਤੇ ਲੋਕ ਉਹਦਾ ਆਨੰਦ ਮਾਣਦੇ ਹੈ। ਹਰ ਤਰ੍ਹਾਂ ਦੇ ਝੂਲੇ ਬੱਚਿਆਂ ਵਾਸਤੇ ਉਰੇ ਲਾਏ ਜਾਂਦੇ ਆ ਤਾਂ ਕਿ ਪੰਜਾਬ ਦਾ ਸੱਭਿਆਚਾਰ, ਪੰਜਾਬ ਦੇ ਲੋਕਾਂ ਦਾ ਆਪਸੀ ਭਾਈਚਾਰਾ, ਸਾਂਝ ਤੇ ਪਿਆਰ, ਹਰ ਸਾਲ ਤਿੰਨ ਦਿਨ ਦਾ ਜੋ ਮੇਲਾ ਉਰੇ ਭਰਦਾ ਹੈ ਮੌਸ ਦੇ ਵੇਲੇ, ਉਦੋਂ ਲੋਕ ਆ ਕੇ ਉਰੇ ਜੁੜ ਸਕਣ, ਬਾਬੇ ਦਾ ਆਸ਼ੀਰਵਾਦ ਲੈ ਸਕਣ ਔਰ ਆਪਣੇ ਬੱਚੇ ਬੱਚਿਆਂ ਨੂੰ ਮੇਲੇ ਦਾ ਆਨੰਦ ਮਾਣ ਮਾਣ ਸਕਣ। ਸੋ ਇਹ ਬਚਪਨ ਤੋਂ ਮੇਰੇ ਚੱਲੀ ਆਉਂਦੀ ਉਰੇ ਦੀ ਉਰੇ ਦਾ ਇਹ ਇਤਿਹਾਸ ਹੈ ਔਰ ਆਉਣ ਵਾਲੇ ਸਮੇਂ 'ਚ ਇਹ ਹੋਰ ਵੱਧ ਚੜ੍ਹ ਕੇ ਚੱਲੇ, ਕਿਉਂਕਿ ਜਿੰਨੀ ਸੰਗਤ ਉਰੇ ਆ ਕੇ ਬਾਬੇ ਦਾ ਆਸ਼ੀਰਵਾਦ ਲੈਂਦੀ ਹੈ, ਚੜ੍ਹਦੀ ਕਲਾ ਦੀ ਅਰਦਾਸ ਕਰਦੀ ਹੈ, ਮਿਹਰ ਭਰਿਆ ਹੱਥ ਬਾਬਾ ਉਹਨਾਂ ਦੇ ਸਿਰ ਤੇ ਰੱਖਦਾ ਹੈ ਔਰ ਲੋਕਾਂ ਦੀ ਤੇ ਪਰਿਵਾਰਾਂ ਦੀ ਤੇ ਉਹਨਾਂ ਦੇ ਬੱਚਿਆਂ ਦੀ ਚੜ੍ਹਦੀ ਕਲਾ ਹੀ ਹੁੰਦੀ ਹੈ। ਸੋ ਇਸ ਕਰਕੇ ਅਸੀਂ ਤਿੰਨ ਦਿਨ ਪਿਛਲੇ ਵੀਹ ਵਰਿਆਂ ਤੋਂ ਉਰੇ ਮੈਡੀਕਲ ਕੈਂਪ ਲਾਉਂਦੇ ਹਾਂ ਤਾਂ ਕਿ ਜਿਹੜੀ ਗਰੀਬ ਲੋਕ ਹੈ ਉਹ ਲੋਕਾਂ ਨੂੰ ਸਹੂਲਤ ਮਿਲ ਸਕੇ, ਚਾਹੇ ਗਰੀਬਾਂ ਨੂੰ ਚਸ਼ਮਾ ਦੇਣ ਦੀ ਗੱਲ ਹੈ, ਚਾਹੇ ਗਰੀਬਾਂ ਦੇ ਲੈਂਸ ਪੈਣ ਦੀ ਗੱਲ ਹੈ, ਚਾਹੇ ਕਿਸੇ ਦੇ ਚਮੜੀ ਦਾ ਇਲਾਜ ਹੋਣ ਦੀ ਲੋੜ ਹੈ, ਚਾਹੇ ਕਿਸੇ ਦੇ ਹੱਡਾਂ ਜੋੜਾਂ 'ਚ ਦਰਦ ਹੈ ਜਾਂ ਚਾਹੇ ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਸਾਰੇ ਮਾਹਰ ਡਾਕਟਰ ਉਰੇ ਆ ਕੇ ਇਲਾਜ ਕਰਦੇ ਹੈ।
ਫ੍ਰੀ ਦਵਾਈ ਅਸੀਂ ਆਪਣੀ ਕਿਰਤ ਕਮਾਈ ਚੋਂ ਦਿੰਦੇ ਹਾਂ। ਸਾਰੇ ਲੋਕ ਉਰੇ ਸੇਵਾ ਕਰਦੇ ਆ, ਮੇਲਾ ਕਮੇਟੀ ਦੇ ਲੋਕ ਖੜੇ ਆ। ਡੇਢ ਦੋ ਸੌ ਬੰਦਾ ਇੱਕ ਮਹੀਨੇ ਤੋਂ ਉਰੇ ਮੇਲੇ ਦੀ ਤਿਆਰੀ ਕਰਦਾ ਹੈ, ਆਪਣਾ ਕੰਮਕਾਜ ਛੱਡ ਕੇ, ਆਪਣਾ ਪਰਿਵਾਰ ਛੱਡ ਕੇ, ਆਪਣਾ ਕਾਰੋਬਾਰ ਛੱਡ ਕੇ ਸਾਰੇ ਲੋਕ ਉਰੇ ਆ ਕੇ ਲੋਕਾਂ ਦੀ ਸਹੂਲਤ ਵਾਸਤੇ, ਤਾਂ ਕਿ ਜਿਹੜੇ ਲੋਕ ਇਸ ਮੇਲੇ ਤੇ ਆ ਕੇ ਆਸ਼ੀਰਵਾਦ ਲੈਣ ਲਈ ਆਉਂਦੇ ਆ, ਉਹ ਲੋਕ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ। ਉਹਨਾਂ ਦੇ
ਰਾਹੁਲ ਗਾਂਧੀ ਜੀ ਵੀ ਇੱਥੇ ਇਸ ਮਾੜੀ ਦੇ ਮੱਥਾ ਟੇਕਿਆ ਉਹਨਾਂ ਨੇ।
ਰਾਹੁਲ ਗਾਂਧੀ ਜੀ ਵੀ ਆਏ ਸੀ ਇੱਕ ਵਾਰ, ਉਹਨਾਂ ਦਾ ਪੰਜਾਬ ਦਾ ਦੌਰਾ ਸੀ, ਉਸ ਵੇਲੇ ਮੱਲਿਆ ਮੇਲਾ ਲੱਗਿਆ ਹੋਇਆ ਸੀ। ਔਰ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਅਗਰ ਪੰਜਾਬ ਦਾ ਸੱਭਿਆਚਾਰ ਤੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਪਿੰਡਾਂ 'ਚ ਮੇਲਿਆਂ ਦੇ ਵਿੱਚ ਲੋਕ ਹਿੱਸਾ ਲੈਂਦੇ ਆ, ਤਾਂ ਉਹਨਾਂ ਨੇ ਵੀ ਆਪਣੀ ਦਿਲਚਸਪੀ ਦਿਖਾਈ ਸੀ ਤੇ ਉਹ ਵੀ ਉਰੇ ਆ ਕੇ ਬਾਬੇ ਦੇ ਚੱਦਰ ਚੜਾ ਕੇ ਵੀ ਗਏ ਸੀ ਔਰ ਮੇਲੇ ਦਾ ਆਨੰਦ ਮਾਣ ਕੇ ਗਏ ਸੀ। ਝੂਲਿਆਂ ਦੇ ਉੱਪਰ ਪੂਰੇ ਦੇ ਵੱਖ-ਵੱਖ ਸੂਬਿਆਂ ਤੋਂ ਆਏ ਹੋਏ ਜਿਹੜੇ ਲੋਕ ਦੁਕਾਨਾਂ ਲਾਉਂਦੇ ਆ, ਉਹਨਾਂ ਦੇ ਚਾਹੇ ਵਿੱਚ ਪਕੌੜਿਆਂ ਦੀ ਗੱਲ ਹੈ, ਮਠਾਈਆਂ ਦੀ ਗੱਲ ਹੈ, ਉਹ ਸਾਰੇ ਵਿੱਚ ਵੀ ਉਹਨਾਂ ਨੇ ਆਪ ਹਿੱਸਾ ਲਿੱਤਾ ਸੀ ਤੇ ਉਹਨਾਂ ਨੇ ਵੀ ਪੰਜਾਬ ਦੇ ਸੱਭਿਆਚਾਰ ਦਾ, ਆਪਸੀ ਭਾਈਚਾਰਾ ਤੇ ਸਾਂਝ ਦਾ ਤੇ ਇਸ ਮੇਲੇ ਦਾ ਆਨੰਦ ਖੁਦ ਮਾਣਿਆ ਸੀ।
ਦੋ ਹਜ਼ਾਰ ਸਤਾਈ ਦੀ ਵੀ ਤਿਆਰੀ ਹੋ ਗਈ ਪੰਜਾਬ ਦੇ ਵਿੱਚ ਤੋਂ।
ਅੱਜ ਤਾਂ ਅਸੀਂ ਸਾਰੇ ਲੋਕ ਜਿੱਥੇ ਉਰੇ ਅੱਜ ਮੈਡੀਕਲ ਕੈਂਪ ਤੇ ਲੱਗੇ, ਉੱਥੇ ਹੜ੍ਹ ਪੀੜਤਾਂ ਨੂੰ ਸਹੂਲਤ ਦੇਣ ਵਾਸਤੇ ਸਮੁੱਚੀ ਕਾਂਗਰਸ ਪਾਰਟੀ ਲੱਗੀ ਹੈ। ਪਿੰਡਾਂ ਦੇ ਪਿੰਡ ਤਬਾਹ ਹੋ ਗਏ ਔਰ ਪਾਰਟੀ ਦੀ ਵੱਲੋਂ ਇਹੀ ਸੋਚ ਹੈ ਕਿ ਅਸੀਂ ਹਰ ਪਰਿਵਾਰ ਦੀ ਮਦਦ ਵਾਸਤੇ ਉਹਦੇ ਕੋਲੇ ਖੜ ਸਕੀਏ। ਔਰ ਮੈਂ ਵੀ ਆਪਣੇ ਤੌਰ ਤੇ ਆਪਣੇ ਸਾਰੇ ਸਾਥੀਆਂ ਨੂੰ, ਜਿਹੜੇ ਇਲਾਕਿਆਂ 'ਚ ਫਲੱਡ ਆਇਆ ਵੀ ਪਾਣੀ ਹੁਣ ਘਟ ਗਿਆ, ਜਿਹੜੀ ਜ਼ਿੰਮੇਵਾਰੀ ਸਾਡੀ ਹੋਰ ਲਾਣੀ ਹੋਊਗੀ, ਜਿਵੇਂ ਪਹਿਲਾਂ ਜ਼ਿੰਮੇਵਾਰੀ ਸਾਡੀ ਅਚਾਰ ਭੇਜਣ ਦੀ ਲੱਗੀ ਸੀ ਤਾਂ ਕਿ ਜਿਹੜੇ ਬੇਜ਼ੁਬਾਨ ਪਸ਼ੂ ਹੈ, ਗਊ ਹੈ, ਮੱਝਾਂ, ਜਿਹੜੀਆਂ ਲੋਕ ਭੁੱਖ ਕਰਕੇ ਵਿਚਾਰੀਆਂ ਦਾ ਨੁਕਸਾਨ ਹੋ ਰਿਹਾ ਸੀ, ਅਸੀਂ ਉਹਨਾਂ ਵਾਸਤੇ ਵੀ ਵੱਡੇ ਪੱਧਰ ਦੀ ਸੇਵਾ ਸੰਗਰੂਰ ਇਲਾਕੇ 'ਚੋਂ ਅਸੀਂ ਭੇਜੀ। ਔਰ ਆਉਣ ਵਾਲੇ ਸੇਵਾ ਸਮੇਂ 'ਚ ਵੀ ਜੋ ਜ਼ਿੰਮੇਵਾਰੀ ਸਾਡੇ ਇਲਾਕੇ ਦੇ ਲੋਕਾਂ ਵਾਸਤੇ ਲੱਗੂਗੀ, ਹੜ੍ਹ ਪੀੜਤਾਂ ਵਾਸਤੇ ਲੱਗੂਗੀ, ਕੁਦਰਤੀ ਆਫਤ ਹੈ, ਸਾਨੂੰ ਸਭ ਨੂੰ ਮਿਲ ਕੇ ਇਹ ਹਿੱਸਾ ਲੈਣਾ ਚਾਹੀਦਾ ਹੈ।
ਸਿੰਗਲਾ ਸਾਹਿਬ, ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਸੰਗਰੂਰ ਦੇ ਮੈਦਾਨ 'ਚ ਆ ਰਹੇ ਹੋ?
ਲੋਕਾਂ ਨੇ ਪਿਆਰ ਦਿੱਤਾ, ਸੰਗਰੂਰ ਦੇ ਲੋਕਾਂ ਨੇ। ਪਾਰਟੀ ਨੇ ਜ਼ਿੰਮੇਵਾਰੀ ਪਹਿਲਾਂ ਵੀ ਦਿੱਤੀ ਸੀ, ਅੱਗੇ ਵੀ ਦੇਊਗੀ ਤੇ ਸੇਵਾ ਕਰਾਂਗੇ ਔਰ ਸੰਗਰੂਰ ਨੂੰ ਪੰਜਾਬ ਦਾ ਨਮੂਨਾ ਸ਼ਹਿਰ ਬਣਾ ਕੇ, ਦੇਸ਼ ਦਾ ਨਮੂਨਾ ਸ਼ਹਿਰ ਬਣਾ ਕੇ ਲੋਕਾਂ 'ਚ ਰੱਖਾਂਗੇ।
ਠੀਕ ਹੈ, thank you sir.